Khabar sangrur ਤੋਂ ਹੈ, ਜਿੱਥੇ ਦੀ ਛਾਜਲੀ ਦੀ ਪੁਲਿਸ ਨੇ ਇੱਕ ਵਿਅਕਤੀ ਦੇ ਘਰ ਰੇਡ ਕਰਕੇ ਵੱਡੀ ਮਾਤਰਾ ਵਿੱਚ ਸ਼ਰਾਬ ਬਰਾਮਦ ਕੀਤੀ ਹੈ। ਡੀਐਸਪੀ ਰੁਪਿੰਦਰ ਕੌਰ ਦਾ ਕਹਿਣਾ ਹੈ ਕਿ ਕਾਲਾ ਗਜਨੀ ਨਾਮਕ ਵਿਅਕਤੀ, ਜੋ ਕਿ ਉਗਰਾਹਾਂ ਪਿੰਡ ਦਾ ਰਹਿਣ ਵਾਲਾ ਹੈ, ਉਸ ਦੇ ਘਰ ਰੇਡ ਕਰਨ ਤੇ ਇਹ ਬਰਾਮਦਗੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਉਸ ਦੇ ਘਰ ਰੇਡ ਕੀਤੀ ਗਈ ਸੀ, ਜਿੱਥੋਂ ਅਲੱਗ-ਅਲੱਗ ਬ੍ਰਾਂਡਾਂ ਦੀ ਇਹ ਵੱਡੀ ਮਾਤਰਾ ਵਿੱਚ ਸ਼ਰਾਬ ਦੀਆਂ ਬੋਤਲਾਂ ਬਰਾਮਦ ਹੋਈਆਂ ਹਨ। ਉਹਨਾਂ ਕਿਹਾ ਕਿ ਹੁਣ ਇਸ ਤੋਂ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਸ਼ਰਾਬ ਕਿੱਥੋਂ ਲਿਆਉਂਦਾ ਸੀ ਅਤੇ ਕਿੰਨਾਂ ਨੂੰ ਵੇਚਦਾ ਸੀ।
ਦੇਖੋ ਜੀ, ਪੰਜਾਬ ਵਿੱਚ ਇੱਕ ਬੜੇ ਵੱਡੇ ਪੱਧਰ ਤੇ ਜਿਹੜੀ ਚੱਲ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਐਸਐਸਪੀ sangrur ਸ਼੍ਰੀ ਸਰਤਾਜ ਸਿੰਘ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ sangrur police ਹਰ ਤਰ੍ਹਾਂ ਦੇ ਨਸ਼ੇ ਤੇ ਕਾਬੂ ਪਾਉਣ ਤੇ ਜੁਟੀ ਹੋਈ ਹੈ ਅਤੇ ਇਹਦੇ ਵਿੱਚ ਕਾਮਯਾਬੀ ਵੀ ਹਾਸਲ ਕਰ ਰਹੀ ਹੈ, ਜਿਹਦੀ ਇੱਕ ਉਦਾਹਰਨ ਹੈ ਅੱਜ ਥਾਣਾ ਛਾਜਲੀ ਵਿਖੇ ਐਸਐਚਓ ਇੰਸਪੈਕਟਰ ਗੁਰਮੀਤ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਬੜੀ ਵਧੀਆ ਰਿਕਵਰੀ ਕੀਤੀ ਗਈ ਹੈ। ਅੱਜ ਮਿਤੀ 22/4/25 ਨੂੰ FIR number 30 under section 61(1)(14) excise act ਤਹਿਤ ਕੁੱਲ 684 ਬੋਤਲਾਂ ਸ਼ਰਾਬ, ਯਾਨੀ ਕਿ 57 ਪੇਟੀਆਂ ਸ਼ਰਾਬ ਜਿਹੜੀ ਬਰਾਮਦ ਹੋਈ ਹੈ, ਜਿਹਦੇ ਵਿੱਚੋਂ ਜਿਹੜੇ 42 ਡੱਬੇ ਜਾਂ 504 ਬੋਤਲਾਂ ਸ਼ਰਾਬ ਠੇਕਾ ਦੇਸੀ ਮਾਰਕਾ ਰਾਂਝਾ ਸੋਫੀ ਪੰਜਾਬ, 7 ਡੱਬੇ ਜਾਂ 84 ਬੋਤਲਾਂ ਸ਼ਰਾਬ ਠੇਕਾ ਦੇਸੀ ਮਾਰਕਾ ਮੋਟਾ ਸੰਤਰਾ ਪੰਜਾਬ ਅਤੇ 8 ਡੱਬੇ ਯਾਨੀ ਕਿ 96 ਬੋਤਲਾਂ ਸ਼ਰਾਬ ਠੇਕਾ ਅੰਗਰੇਜ਼ੀ ਮਾਰਕਾ ਬੇਬੇ ਪੰਜਾਬ ਜਿਹੜੀ ਹੈ ਉਹ ਬਰਾਮਦ ਹੋਈ ਹੈ।
ਇਹ ਕਿਸ ਤਰ੍ਹਾਂ ਦਾ ਵਿਅਕਤੀ ਹੈਗਾ ਜੀ, ਕਿੱਥੇ ਦਾ ਰਹਿਣ ਵਾਲਾ ਇਹ ਵਿਅਕਤੀ ਜਿੱਥੋਂ ਇਹ ਬਰਾਮਦ ਕੀਤੀ ਗਈ ਹੈ ਜੀ?
ਇਹ ਅਕਿਊਜ਼ਡ ਜਿਹੜਾ ਹੈਗਾ ਇਹਦਾ ਨਾਮ ਹੈ ਗੁਰਚਰਨ ਸਿੰਘ ਉਰਫ ਕਾਲਾ ਗਜਨੀ, ਪੁੱਤਰ ਕਰਨ ਸਿੰਘ, ਵਾਸੀ ਉਗਰਾਹਾਂ। ਇਹਦਾ ਅਸੀਂ ਬੈਕਗ੍ਰਾਉਂਡ ਚੈੱਕ ਕੀਤਾ ਹੈ, ਇਹਦੇ ਤੇ 5 ਪਰਚੇ ਪਹਿਲਾਂ ਦਰਜ ਨੇ, ਜਿਹਦੇ ਚੋਂ 2 ਪਰਚੇ ਐਕਸਾਈਜ਼ ਐਕਟ ਦੇ ਨੇ ਤੇ 3 ਪਰਚੇ ਇਹਦੇ ਤੇ ਲੜਾਈ ਝਗੜੇ ਦੇ ਨੇ।
ਜੀ ਮੈਮ, ਕਿੱਥੋਂ ਲੈ ਕੇ ਆਂਦਾ ਸੀਗਾ ਜੀ ਇਹ, ਕਿੰਨੇ ਕੁ ਸਮੇਂ ਤੋਂ ਕੰਮ ਕਰ ਰਿਹਾ ਜੀ ਇਹ?
ਦੇਖੋ ਜੀ, ਇਹ ਸਾਰੀ ਇਨਫੋਰਮੇਸ਼ਨ ਜਾਂ ਜਿਹੜੀਆਂ ਇਹਦੀਆਂ ਬੈਕਵਰਡ ਜਾਂ ਫਾਰਵਰਡ ਲਿੰਕੇਜਸ ਨੇ ਉਹ ਅਸੀਂ ਬੜੀ ਡੂੰਘਾਈ ਨਾਲ ਦੌਰਾਨੇ ਤਫਤੀਸ਼ ਜਿਹੜੀ ਹੈ ਇਹ ਸਾਰੀ ਇਨਫੋਰਮੇਸ਼ਨ ਉਹ ਤੋਂ ਹਾਸਲ ਕਰਾਂਗੇ।
ਕੋਈ ਪਿੱਛੇ ਹੋਰ ਵੀ ਕੋਈ ਗੈਂਗ ਇਹਦੇ ਪਿੱਛੇ ਕੰਮ ਕਰ ਰਿਹਾ ਜੀ ਇਸ ਤਸਕਰੀ ਦੇ ਪਿੱਛੇ?
ਅਜੇ ਤੱਕ ਇਹ ਚੀਜ਼ ਕਹਿਣਾ ਮੁਸ਼ਕਿਲ ਹੈ, ਪਰ ਤਫਤੀਸ਼ ਦੇ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਉਹ ਸਾਰੇ ਅਸੀਂ ਉਜਾਗਰ ਕਰਾਂਗੇ।
ਇਹ ਜਿਹੜਾ ਵਿਅਕਤੀ ਹੈ ਜੀ ਇਹ ਵੀ ਅਰੈਸਟ ਕਰ ਲਿਆ ਜੀ, ਇਹਦੇ ਨਾਲ ਕੋਈ ਗੱਡੀ ਵਗੈਰਾ ਵੀ ਬਰਾਮਦ ਕੀਤੀ ਗਈ ਹੈਗੀ ਜੀ?
ਨਹੀਂ, ਇਹ ਸਾਨੂੰ ਇੱਕ ਗੁਪਤ ਸੂਚਨਾ ਮਿਲਣ ਤੇ ਇਹਦੇ ਘਰੇ ਜਿਹੜੀ ਹੈ ਐਸਐਚਓ ਸਾਹਿਬ ਵੱਲੋਂ ਤੇ ਸਮੇਤ ਟੀਮ ਜਿਹੜੀ ਹੈ ਉਹ ਰੇਡ ਕੀਤੀ ਗਈ ਸੀ। ਇਹ ਘਰੋਂ ਹੀ ਸਾਨੂੰ ਬਰਾਮਦ ਹੋਈ ਹੈ ਤੇ ਵਹੀਕਲ ਦੀ ਐਸੀ ਕੋਈ ਰਿਕਵਰੀ ਨਹੀਂ ਹੈਗੀ।
ਇਹ ਮੈਡਮ ਪੁਲਿਸ ਦੀ ਇਕੱਲੀ ਕਾਰਵਾਈ ਹੈ ਜਾਂ ਇਹਦੇ ਵਿੱਚ ਐਕਸਾਈਜ਼ ਦੀ ਵੀ ਸਾਂਝੀ ਕੋਈ ਇਹਦੇ ਵਿੱਚ ਹੈਗੀ ਹੈ ਜੀ ਇਨਵੋਲਵਮੈਂਟ?
ਐਕਸਾਈਜ਼ ਦੀ ਇਨਵੋਲਵਮੈਂਟ ਦੇਖੋ ਇਸ ਤਰ੍ਹਾਂ ਹੈ ਵੀ ਕੋਈ ਵੀ ਜਿਹੜਾ ਇਹ ਸਟਾਕ ਹੈ ਵੀ ਕਿੱਥੋਂ ਆ ਰਿਹਾ ਜਾਂ ਕਦੋਂ ਦਾ ਸਟਾਕ ਹੈ, ਇਹਦੀ ਇਨਫੋਰਮੇਸ਼ਨ ਸਾਨੂੰ ਐਕਸਾਈਜ਼ ਡਿਪਾਰਟਮੈਂਟ ਦੀ ਹੈਲਪ ਦੇ ਨਾਲ ਹੀ ਕਲੀਅਰ ਹੁੰਦੀ ਹੈ, ਪਰ ਜਿਹੜੀ ਕਾਰਵਾਈ ਹੈ ਇਹ ਪੁਲਿਸ ਦੀ ਹੈ। ਮੈਸੇਜ ਲੋਕਾਂ ਨੂੰ ਦੇਖੋ, ਤੁਹਾਡੇ ਮਾਧਿਅਮ ਰਾਹੀਂ ਅਸੀਂ ਪਹਿਲਾਂ ਵੀ ਲੋਕਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਜੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਿਤੇ ਵਿਕ ਰਿਹਾ ਜਾਂ ਉਹਨਾਂ ਨੂੰ ਲੱਗਦਾ ਹੈ ਵੀ ਸਮਾਜ 'ਚ ਕੋਈ ਜਿਹੜੇ ਕੋਈ ਗੈਰ ਕਾਨੂੰਨੀ ਅਨਸਰ ਨੇ, ਕੋਈ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਉਹ ਕਿਸੇ ਵੀ ਸਮੇਂ ਪੁਲਿਸ ਨੂੰ ਕੋਈ ਗੁਪਤ ਇਤਲਾਹ ਦੇ ਸਕਦੇ ਨੇ ਜਾਂ ਸਾਨੂੰ ਆ ਕੇ ਮਿਲ ਸਕਦੇ ਨੇ। ਤੇ ਨਾਲ ਹੀ ਮੈਂ ਜਿਹੜਾ ਵਾਰਨ ਕਰਨਾ ਚਾਹਾਂਗੀ ਨਸ਼ਾ ਵੇਚਣ ਵਾਲਿਆਂ ਨੂੰ ਤੇ ਜਿਹੜੇ ਵੀ ਪੈਡਲਰਸ ਨੇ, ਸਪਲਾਇਰਸ ਨੇ, ਉਹਨਾਂ ਨੂੰ ਕਿ ਜਿਹੜੀ ਇਹ ਮੁਹਿੰਮ ਹੈ ਇਹਦੇ ਤਹਿਤ ਕੋਈ ਵੀ ਨਸ਼ਾ ਤਸਕਰ ਜਿਹੜਾ ਹੈ ਉਹਨੂੰ ਅਸੀਂ ਬਖਸ਼ਾਂਗੇ ਨਹੀਂ।
Thank you.